ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨ ਤਾਂ ਗੱਬਣ ਗਾਵਾਂ ਤੇ ਤਿੰਨ ਵੱਛੀਆਂ ਗੀਆਂ, ਤਿੰਨ ਵੱਛੀਆਂ ਤੇ ਤਿੰਨ ਹੀ ਗੱਬਣ ਗਾਵਾਂ। ਜੇ ਕਿਸੇ ਵੀਰ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਹਾਂਜੀ, ਵਧੀਆ ਵਧੀਆ, ਸੈੱਟ ਹੈ ਜੀ, ਓਕੇ ਜੀ।
ਕੰਮ ਕਾਰ ਕਿਵੇਂ ਚੱਲਦਾ ਜੀ? ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਜੀ।
ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਪਿੰਡ ਬੌਡੇ ਕੁੱਸਾ ਜੀ, ਇੱਥੋਂ ਹਿੰਮਤਪੁਰਾ ਤੇ ਇਧਰੋਂ ਬੱਧਨੀ ਕਲਾਂ ਜੀ।
ਠੀਕ ਆ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ 8198849602 ਜੀ।
ਠੀਕ ਆ, ਸ਼ੁਰੂ ਵੀਰੇ ਉਧਰੋਂ ਕਰੀਏ ਫਿਰ। ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖ ਰਹੇ ਆ, ਗੱਬਣ?
ਹਾਂਜੀ, ਇਹ 7 ਮਹੀਨੇ ਦੀ ਗੱਭਣ ਆ, ਪਲੂਣ ਸੂਈ ਵੀ ਆ, ਦੂਜੇ ਸੂਏ ਲਈ ਗੱਭਣ ਆ ਜੀ।
ਠੀਕ ਆ, ਦੂਜੇ ਸੂਏ ਲਈ ਗੱਭਣ ਆ ਹੁਣ।
ਹਾਂਜੀ ਹਾਂਜੀ।
ਤੇ 7 ਮਹੀਨਿਆਂ ਦੀ ਚੈੱਕ ਪਾਸ ਆ?
ਚੈੱਕ ਪਾਸ, ਆਪਦਾ ਡਾਕਟਰ ਲੈ ਕੇ ਕੋਈ ਚੈੱਕ ਕਰਾ ਕੇ ਆਪਣੇ ਮੇਰੇ ਘਰੋਂ ਲੈ ਜੇ।
ਠੀਕ ਆ, ਕਿੰਨਾ ਕੁ ਦੁੱਧ ਦਾ ਰਿਕਾਰਡ ਆ ਵੀਰੇ?
ਦੁੱਧ ਨੇ ਵੀ 18-20 ਕਿਲੋ ਦਿੱਤਾ।
ਠੀਕ ਆ।
ਵੱਛੀ ਨੇ ਦਿੱਤਾ ਉਹ ਪਲੂਣ, ਠੰਡੀ ਸੀਲੀ ਬਹੁਤ ਆ ਵੱਛੀ।
ਠੀਕ ਆ।
ਆਏ ਨਹੀਂ ਹੈਗਾ ਲੈ।
ਲੈ।
ਫਾਰਮ ਚੋਂ ਵੱਛੀਆਂ ਲਈਆਂ, ਆਏ ਨਹੀਂ ਹੈਗਾ ਲੈ।
ਚਾਰੇ ਥਣ ਬਿੱਥੀ ਤੇ ਲੈ।
ਲੈ ਉਹਦੀ ਮਗਰੋਂ ਚੋਰੋ ਆਪਣਾ ਆਹ ਪਸ਼ੂ ਦਾ ਹੁੰਦਾ ਸੌ ਕਈ ਹੁੰਦੇ ਲੈ, ਆਪਾਂ ਕੋਈ ਨਿਆਣਾ ਨਹੀਂ ਪਾਇਆ ਵੱਛੀ ਤੇ ਲੈ।
ਠੰਡੀ ਸੀਲ ਤਾਂ ਭਰਾ ਪੂਰੀ ਲੈ ਯਾਰ ਹਨਾ।
ਐ ਦੇਖ ਲਓ ਲੈ।
ਕਮਾਲ ਆ ਯਾਰ ਹਨਾ।
ਦੁੱਧ 2-2.5 ਕਿਲੋ ਦਿੰਦੀ ਆ, ਆਪਾਂ ਤਾਂ ਹਟਿਆ ਵਰਗੀ ਕਹਿ ਕੇ ਦੇਣੀ ਆ।
ਠੀਕ ਆ।
ਠੀਕ ਆ, 7 ਮਹੀਨੇ ਤੋਂ ਡਰਾਈ ਵਾਲੇ ਪਾਸੇ ਜਾਊਗੀ ਬੱਚੀ।
ਠੀਕ ਆ, 2-2.5 ਕਿਲੋ ਦੁੱਧ ਆ। ਬਾਕੀ ਅਡਰ ਯਾਰ ਬਹੁਤ ਕਮਾਲ ਦਾ ਤਿਆਰ ਕਰਦੀ
ਹਾਂ, ਬਹੁਤ ਬਣਦੀ ਆ ਵੀਰੇ, ਪਲੂਣ ਵੱਛੀ ਆ, ਦੂਜੇ ਸੂਏ ਵੱਛੀ ਨੇ ਸੂਣਾ।
ਚਾਰੇ ਥਣ ਬਿੱਥੀ ਤੇ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਬੜਾ ਚੰਗਾ ਤੋਰਾ ਹੈਗਾ। ਬਾਕੀ ਕੱਦ ਵਿੱਡ ਪੱਖੋਂ ਰਾਜੀ ਰੋਜੀ ਕਰਮ ਵਾਲੀ ਫੁੱਲ ਆ ਗਈ।
ਬਹੁਤ ਆ ਯਾਰ।
ਲੈ, ਫੇਸ ਚੈੱਕ ਕਰਾ ਦੇ ਭਰਾ ਦਾ ਹਨਾ। ਲੈ ਬਹੁਤ ਪਿਆਰਾ ਫੇਸ ਆ ਕਰਮ ਵਾਲੀ ਦਾ, ਲੈ ਜਾ ਭਰਾ ਕੋਈ।
ਠੰਡੀ ਸੀਲੀ ਬਹੁਤ ਆ ਵੱਛੀ।
ਠੀਕ ਆ, ਠੰਡੀ ਸੀਲੀ ਵੀ।
ਠੰਡੀ ਸੀਲੀ ਤਾਂ ਇੰਨੀ ਆ ਵੱਛੀ ਯਾਰ, ਭਾਵੇਂ ਛੱਡ ਕੇ ਐ ਵਿੱਚ ਤੁਰਿਆ ਜਾਂਦੀ ਸੀ, ਬਹਿ ਜਾ ਲੈ।
ਯਾਰ ਕਮਾਲ ਦੀ ਆ ਯਾਰ ਹਨਾ।
ਐ ਨਹੀਂ ਹੋਊ।
ਤੇ ਭਰਾ ਕੀ ਮੁੱਲ ਰਹੂ ਇਹਦਾ ਫਿਰ ਜਾਇਜ਼ ਆ?
ਮੁੱਲ ਇਹਦਾ ਵੀਰੇ ਨਾ 40 ਕਰਨਾ, 38,000 ਦੇ ਦਾਂਗੇ। 38,000 ਚ। ਹਾਂਜੀ।
ਭਰਾ ਕਹਿੰਦਾ ਨਾ 40 ਕਰਨਾ, 38,000 ਦੀ ਆਪਾਂ ਵਹਿੜ ਦੇ ਦਾਂਗੇ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹਾਂ, 38,000 ਦੀ ਵਹਿੜ ਹੋਊਗੀ, ਦੇਖ ਲੈ ਇੰਨੀ ਸਾਫ ਤੇ ਠੰਡੀ ਵਹਿੜ ਦੇਖ ਲਓ ਲੈ।
ਧਾਰ ਚੈੱਕ ਕਰ ਲਓ, ਬਹੁਤ ਕਮਾਲ ਦੀ ਧਾਰ ਆ, ਪੋਲੀ ਬਹੁਤ ਹੋਊ ਯਾਰ ਹਨਾ।
ਪੋਲੀ ਬਹੁਤ ਆ ਵਹਿੜ ਦੀ, ਚਵਾਈ ਦੇਖ ਲਓ ਲੈ।
ਲੈ ਕਮਾਲ ਆ ਯਾਰ ਹਨਾ।
ਆਹ ਦੇਖ ਲਓ, 7 ਮਹੀਨੇ ਚੈੱਕ ਪਾਸ ਆ ਵਹਿੜ, ਦੇਖ ਲਓ ਇੰਨੀ ਠੰਡੀ ਸੀਲ ਪਾਉਂਦੀ ਮਗਰੋਂ ਬਹਿ ਜੇ।
ਹਾਂ, ਗੱਲ ਆ ਵੀਰੇ ਲੈ।
ਆਏ ਨਹੀਂ ਹੋਊਗਾ। ਪੂਰੀ ਠੰਡੀ ਸੀਲੀ ਹੋਊ ਵੱਛੀ।
ਠੀਕ ਆ, ਬਾਕੀ ਮਾਣ ਤਾਣ ਹੋ ਜੂ ਮੌਕੇ?
ਹਾਂ, ਮੌਕੇ ਤੇ ਮਾਣ ਤਾਣ ਕਰਾਂਗੇ, 38,000 ਚ ਮਾਣ ਤਾਣ ਕਰ ਦਾਂਗੇ।
ਠੀਕ ਆ।
ਹਾਂਜੀ।
ਅੱਗੇ ਭਰਾ 2 ਨੰਬਰ।
ਇਹ ਵੀ ਵੀਰੇ 7 ਮਹੀਨੇ ਦੀ ਗੱਭਣ ਆ।
ਠੀਕ ਆ।
ਠੀਕ ਆ, ਠੀਕ ਆ। ਇਹ ਵੀ ਦੁੱਧ ਇਹ ਵੀ ਡਰਾਈ ਆ।
ਦੁੱਧ ਵੀਰੇ ਹੁਣ ਡਰਾਈ ਆ।
ਹਾਂਜੀ
ਫੇਸ ਕਰਮ ਵਾਲੇ ਦਾ ਬਹੁਤ ਪਿਆਰਾ ਇਹਦਾ ਵੀ ਯਾਰ ਹਨਾ।
ਹਾਂਜੀ ਹਾਂਜੀ। ਕੱਦ ਬੈੱਡ ਬਹੁਤ ਆ ਬੈਠ ਦਾ, ਦੇਖ ਲਓ ਕਿੱਧਰ ਤਿਆਰ ਹੁੰਦੀ ਬੈਠ।
ਹਾਂ, ਕੱਦ ਬੈਡ ਪ੍ਰਿੰਟ ਪ੍ਰਿੰਟ ਕਰਮ ਵਾਲੇ ਦਾ ਬਹੁਤ ਚੰਗਾ, ਸਨੱਖ ਪਾਉਣਾ ਬਹੁਤ ਆ ਹਨਾ।
ਹਾਂ, ਬਹੁਤ ਬਹੁਤ। ਬਾਕੀ ਫਾਰਮ ਵਾਲੀ ਬੱਚੀ ਹੈ ਯਾਰ, ਦੁੱਧ ਵੀ ਇਹਨੇ 22-23 ਕਿਲੋ ਪਾਇਆ ਵਾ ਵੀਰੇ, ਉਹਨਾਂ ਨੇ ਦੱਸਣ ਦਾ 20 ਕਿਲੋ ਤਾਂ ਨਾਰਮਲੀ ਆਪਣੀ ਸੇਵਾ ਨਾਲ ਪਾ ਦੂ ਯਾਰ ਬੈੜ ਮੋਹਨ।
ਲੈ ਥਣ ਚੈੱਕ ਕਰਾ ਦਈਏ ਨੇੜੇ ਤੋਂ। ਲੈ ਚਾਰੇ ਥਣ ਠੀਕ ਆ, ਪਾ ਦੂ ਵੀਰੇ। ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਤੇ।
ਬਾਕੀ
ਲੈ ਗੁਲਾਬੀ ਥਣ।
ਰੰਗ ਵੀ ਬਹੁਤ ਚੰਗੇ, ਇਹ ਦੂਜੇ ਸੂਈ ਵੀ ਆ ਬੱਚੀ ਵਾਲੇ।
ਠੀਕ ਆ, ਖੋਲ ਲਾ ਬਾਈ, ਖੋਲ ਤੋੜ ਕੇ ਦਿਖਾ ਦੇ।
ਹਾਂਜੀ,
ਲੈ ਕਰਮਾ ਇਹਦਾ ਅੱਡਰ ਯਾਰ ਬਹੁਤ ਭਰ ਕੇ ਸੁੰਦੀ ਹੋ ਨਾ ਬੈਗ, ਜਿਵੇਂ ਐਡਾ ਖੁੱਲਾ ਗਾ ਅੱਡਰ ਇਹਦਾ।
ਬਹੁਤ ਬਹੁਤ ਬਣਦੀ ਹੈ ਵੀਰੇ ਬੈੜ। ਹਾਂ, ਬੈੜ ਬਹੁਤ ਬਣ।
ਲੈ ਕਮਾਲ ਆ ਯਾਰ ਹਨਾ।
ਬਾਕੀ ਗੁਲਾਬੀ ਥਾਣਾ ਐ ਨਹੀਂ ਹੈਗਾ ਮੱਛੀ ਦਾ।
ਹਾਂ, ਗੁਲਾਬੀ ਥਾਣਾ, ਕੋਈ ਥਾਂਗ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ, ਦੇਖ ਲਓ ਲੈ, ਜਿਹਨੇ ਤਿਆਰ ਕਰਕੇ ਵੇਚਣੀ ਹੈ, ਕੱਲੀ ਬੈੜ ਹੀ ਬਹੁਤ ਰੁਪਈਆਂ ਦੀ ਹੈ ਬਾਈ।
ਲੈ ਬਾਈ ਬਹੁਤ ਰੁਪਈਆਂ ਦੇ ਆ, ਸਹੀ ਗੱਲ ਆ।
ਹਾਂ, ਆਏ ਨੀ ਜੋ ਉਹਨੇ ਝੋਨੇ ਚ ਨਹੀਂ ਵੇਚਣੇ, ਜਿੰਨੇ ਇਹਨੇ ਚ ਵਾਲੀ ਡਰਦੀ ਆ ਬਾਈ ਮੱਛੀ ਇਹ।
ਹਾਂ, ਥੋੜਾ ਜਿਹਾ ਕੈਮਰੇ ਜਗਦੀ ਕਰਕੇ ਭੱਜਦੀ ਜ਼ਰੂਰ ਆ ਕਰਮ ਵਾਲੀ, ਠੰਡੀ ਸੀਲ ਤਾਂ ਫੁੱਲ ਆ।
ਹਾਂ
ਲੈ
ਲੈ, ਆਏ ਨਹੀਂ ਹੈਗਾ, ਲੈ ਆਪਣਾ ਜਾਨਵਰ ਹੋਊਗਾ ਉਹ ਚੀਜ਼।
ਹਾਂ ਵੀਰੇ ਸਹੀ ਗੱਲ ਆ। ਲੈ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਗਾ।
ਹਾਂਜੀ,
ਇਹਦਾ ਭਰਾ ਫਿਰ ਕੀ ਮੁੱਲ ਆ?
ਮੁੱਲ ਇਹਦਾ ਵੀਰੇ 43,000 ਰੁਪਿਆ।
45,000 ਰੁਪਈਆ।
43, 43, 45 ਨਹੀਂ, 43।
ਠੀਕ ਆ, 43,000 ਰੁਪਈਆ।
ਹਾਂਜੀ, 43,000 ਚ ਮਾਨਤਾਨ ਕਰ ਦਾਂਗੇ ਬੱਚੀ ਚੋਂ।
ਠੀਕ ਆ ਭਰਾ,
ਹਾਂਜੀ, ਆਇਆ ਨਹੀਂ ਲੱਲੇ ਮੈਂ ਬਣਦੀ ਬਹੁਤ ਬੱਚੀ ਦਾ, ਬਣੂ ਬਹੁਤ ਵੀਰੇ ਇਹ ਬੱਚੀ।
ਬਣਦੀ ਦਾ ਬਹੁਤ ਹੋਊ ਬਾਈ, ਸਹੀ ਗੱਲ ਆ। ਹਾਂ ਬਾਈ, ਹਾਂ ਕੋਈ ਲਿੱਸੀ ਲਾਮੀਆਂ ਨੇ ਵੀ ਦੋਨੇ।
ਬਾਕੀ ਕੱਦ ਬੈੱਡ ਵਾਲੀਆਂ ਬੱਚੀਆਂ ਆਏ ਨਹੀਂ ਕੋਈ ਛੋਟੀਆਂ। ਹਾਂ, ਬੱਚੀਆਂ ਦੇ ਪ੍ਰਿੰਟ ਪ੍ਰੂੰਟ ਬਹੁਤ ਟੌਪ ਦੇ ਆ।
ਬਹੁਤ ਟੌਪ ਦੇ ਪ੍ਰਿੰਟ ਆ, ਸਹੀ ਗੱਲ ਆ।
ਹਾਂਜੀ,
ਤੇ ਅੱਗੇ ਵੀਰੇ ਵੱਛੀਆਂ, ਇਹਨਾਂ ਦੀ ਕੀ ਡਿਟੇਲ ਆ? ਪਹਿਲੇ ਨੰਬਰ ਵਾਲੀ ਦੀ ਕਿੰਨੀ ਕੁ ਉਮਰ ਆ?
ਇਹ ਵੀਰੇ ਹੋਊਗੀ 11 ਕੁ ਮਹੀਨਿਆਂ ਦੀ ਬੱਚਾ।
ਠੀਕ ਆ,
ਠੀਕ ਆ, ਠੀਕ ਆ। ਖੀਰੀ ਬੱਚੀ ਹੈ।
ਮੂੰਹੋਂ ਖੀਰੀ ਆ।
ਹਾਂ, ਖੀਰ ਕੋਈ ਹੋਊ।
ਲੈ ਚੈੱਕ ਕਰਾ ਦੇ ਦੰਦ, ਦੰਦ ਚੈੱਕ।
ਇੱਕ ਦੰਦ ਸਿੱਟ ਗਈ, ਨਹੀਂ ਸਿੱਟਿਆ ਨਹੀਂ, ਖੀਰ ਕੋਈ ਹੈ ਬੱਚੀ, ਖੀਰ ਹੀ ਹੈ ਬੱਚੀ।
ਖੀਰੀ ਵੀ ਆ। ਹਾਂ, ਕੱਚੀ ਖੀਰੀ ਆ। ਫੇਸ ਫੂਸ ਕਰਮ ਵਾਲੇ ਦਾ ਬਹੁਤ।
ਇਹਨੇ 2 ਮਹੀਨੇ ਯਾਰ ਪੂਰਾ ਟੀਕਾ ਲੈ ਲੈਣਾ ਜਿਹਨੇ ਸਾਂਭਤੀ ਬੱਚੀ, ਆਏ ਨਹੀਂ ਹੋਊਗਾ।
ਹਾਂ ਵੀ ਰੰਗ ਵੀ ਐ ਕਾਲੀ ਕਾਲੀ ਪਈ ਆ ਹਨਾ, ਕੋਈ ਐ ਨਹੀਂ ਵੀ।
ਹਾਂ, ਗੁਲਾਬੀ ਥਾਣਾ ਆਏ ਨਹੀਂ ਕੋਈ ਹੈਗਾ, ਕੋਈ ਫੋਰ ਨਹੀਂ ਛਾਂਗ ਨਹੀਂ, ਦੇਖ ਲਓ ਲੈ।
ਥਣ ਚੈੱਕ ਕਰਾ ਦੇ ਲੈ। ਹਾਂ ਯਾਰ ਬਹੁਤ ਕਮਾਲ ਦਾ ਥਣ ਹਨਾ। ਲੈ ਚਾਰੇ ਥਣ ਬਿੱਥੀ ਤੇ ਪੂਰੇ ਨਿਖੜਵੇਂ ਥਣ ਹੈਗੇ, ਗੁਲਾਬੀ ਥਣ ਆ ਮੇਨ ਗੱਲ।
ਹਾਂਜੀ ਹਾਂਜੀ,
ਤੇ ਇਹਦਾ ਭਰਾ ਫਿਰ ਕੀ ਮੁੱਲ ਰਹੂ ਜਾਇਜ਼?
ਮੁੱਲ ਦਾ 3500 ਰੁਪਿਆ।
3500 ਰੁਪਈਆ, ਬਾਕੀ ਮਾਨਦਾਨ ਹੋ ਜੂ।
ਹਾਂ, ਆਵਾਜ਼ ਤਾਂ ਬਾਕੀ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ ਭਰਾ, ਬਾਈ ਕਹਿੰਦਾ 3500 ਰੁਪਈਆ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂਜੀ, ਕਰ ਦਾਂਗੇ।
ਅੱਗੇ ਵੀਰੇ 4 ਨੰਬਰ।
ਹਾਂ, ਆ ਵੀ ਜੇ ਦੋਨੇ ਬਹਿੜਾ ਕੋਈ ਲੈਂਦਾ ਇਕੱਠੀਆਂ, ਆਪਾਂ ਦੋਨੇ ਜੋੜਾ 75,000 ਦਾ ਦੇ ਦੇਣਾ ਇਹ
ਠੀਕ ਆ, ਦੋਵੇਂ ਜੋੜਾ 75,000 ਦੀ ਦੇ ਦੇਗਾ।
ਦੇ ਦੇਣਾ ਬਾਈ। ਪਾਲ ਕੇ ਦੇਖ ਲਓ, ਇੱਕ ਬੈਡ ਫ੍ਰੀ ਹੋਊਗੀ ਉਹਦੀ, ਆਏ ਨਹੀਂ ਹੋਊਗਾ।
ਠੀਕ ਆ ਵੀਰੇ, ਠੀਕ ਆ। ਅੱਗੇ ਵੀਰੇ 4 ਨੰਬਰ, ਇਹਦੀ ਕੀ ਡਿਟੇਲ ਆ?
ਇਹ ਵੀਰੇ ਹੋਊਗੀ 9 ਮਹੀਨੇ ਦਾ ਬੱਚਾ ਵੀਰੇ।
ਠੀਕ ਆ, 9 ਮਹੀਨਿਆਂ ਦੀ ਉਮਰ ਆ। ਤੇ ਕੀ ਰਿਕਾਰਡ ਆ ਵੀਰੇ ਦੁੱਧ ਦਾ ਮਾਂ?
ਹਾਂ, ਰਿਕਾਰਡ ਦਾ ਵੀਰੇ ਸੀਗਾ 17-18 ਕਿਲੋ ਖੁੱਲਾ ਨਾਰਮਲੀ।
ਠੀਕ ਆ।
ਪਲੂਣ ਵੱਛੀ ਦੀ ਵੱਛੀ ਆ ਇਹ।
ਠੀਕ ਆ, ਪਲੂਣ ਵੱਛੀ ਦੀ ਵੱਛੀ ਹੈਗੀ।
ਹਾਂਜੀ, ਥਣ ਵੀ ਚਾਰ ਮੋਟੇ ਮੋਟੇ ਆਏ ਨਹੀਂ ਹੋਊਗਾ, ਦੇਖ ਲਓ ਲੈ, ਕੋਈ ਛਾਂਗ ਨਹੀਂ ਹੋਊਗਾ, ਗੁਲਾਬੀ ਥਣ ਆ ਪੂਰੇ।
ਲੈ ਯਾਰ, ਕਮਾਲ ਦੇ ਥਣ ਆ ਹਨਾ, ਗੁਲਾਬੀ ਥਣ ਆ। ਲੈ ਗੱਬਣਾ ਵਰਗੀ ਝੋਲੀ ਤਾਂ ਹੁਣ ਤਿਆਰ ਕਰੀ ਜਾਂਦੀ ਆ ਹਨਾ।
ਹਾਂਜੀ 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 ਹਾਂਜੀ
ਫੇਸ ਫੂਸ ਕਰਮ ਵਾਲੀ ਦਾ ਬਹੁਤ ਪਿਆਰਾ ਹੈਗਾ।
ਹਾਂਜੀ।
ਇਹਦਾ ਭਰਾ ਫਿਰ ਕੀ ਮੁੱਲ ਰਹੂ ਜਾਇਜ਼?
ਇਹਦਾ ਮੁੱਲ ਵੀਰੇ ਕਿੰਨਾ ਕਰਾ ਲਾ, 3000 ਦੀ ਦੇ ਦਾਂਗੇ ਇਹ।
ਠੀਕ ਆ, ਬਾਈ ਕਹਿੰਦਾ 3000 ਦੀ ਦੇ ਦਾਂਗੇ, ਬਾਕੀ ਜੇ ਕਿਸੇ ਸੇਵਾ ਸੰਭਾਲ ਦੇ ਘਰੇ ਬਾਕੀ ਤਾਂ ਛੇਤੀ ਤਿਆਰ ਹੋ ਜੂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਅੱਗੇ ਵੀਰੇ ਆ 5 ਨੰਬਰ।
ਆ ਐਰ ਸ਼ਹਿਰ ਦਾ ਬੱਚਾ ਵੀਰੇ, ਇਹ ਵੀ 10 11 ਕੁ ਮਹੀਨੇ ਦਾ ਬੱਚਾ।
ਠੀਕ ਆ। ਠੀਕ ਆ।
ਹਾਂ, ਇਹਦੇ ਮਾੜੇ ਮਾੜੇ ਸਿੰਗਾਂ ਹੀ ਆ ਤੇ ਕੱਟਣ ਵਾਲੀਆਂ, ਉਹ ਤਾਂ ਕੱਟੀਆਂ ਜਾਣੇ ਦਾਗੀਆਂ ਜਾਣੀਆਂ ਆਪ ਜਿਹੜੀ।
ਹਾਂ, ਦਾਗੀਆਂ ਜਾਣਗੀਆਂ, ਮਾੜੀਆਂ ਮਾੜੀਆਂ ਹੀ ਆ ਹਨਾ ਬਾਈ, ਬਹੁਤ ਆ ਕਮਾਲ।
ਸੋਹਣੀ ਸੁਨੱਖੀ ਬਹੁਤ ਆ ਬੱਚੀ ਨੇ, ਕੱਟ ਵਜਨ ਵਾਲੀ ਬੱਚੀ, ਆਏ ਨਹੀਂ ਹੋਊਗਾ।
ਉਮਰ ਕਿੰਨੀ ਕਾਹਦੀ ਫਿਰ?
ਉਮਰ ਹੋਊਗੀ 10-11 ਮਹੀਨੇ ਦਾ ਬੱਚਾ ਹੀ ਇਹ ਵੀ।
10-11 ਮਹੀਨਿਆਂ ਦੀ ਉਮਰ ਆ, ਤੁਸੀਂ ਹਿਸਾਬ ਲਾ ਲਓ।
ਹਾਂ,
ਤੇ ਕਿੰਨਾ ਕੁ ਰਿਕਾਰਡ ਸੀ ਵੀਰੇ ਦੁੱਧ ਦਾ?
ਰਿਕਾਰਡ ਵੀਰੇ 20 ਪਲੱਸ ਹੀ ਸੀ ਬੱਚੀਆਂ ਦਾ।
ਠੀਕ ਆ।
ਆਹ ਦੇਖ ਲਓ ਲੈ, ਥਣ ਲੇਵਾ ਬਹੁਤ ਸਾਫ਼ ਦਿਸੀ ਜਾਂਦਾ, ਦੇਖ ਲਓ ਗੁਲਾਬੀ ਥਣ ਆ, ਕੋਈ ਐ ਨਹੀਂ ਫੋੜ ਸ਼ਾਂ ਕੋਈ।
ਲੈ ਵੀਰੇ ਚੈੱਕ ਕਰਾਈਏ ਥੋੜਾ ਜਿਹਾ, ਚੈੱਕ ਨਹੀਂ ਕਰਾਉਂਦੇ, ਕੋਈ ਗੱਲ ਨਹੀਂ, ਬੰਨ ਕੇ ਚੈੱਕ ਕਰਵਾ ਦਾਂਗੇ।
ਹਾਂ ਹਾਂਜੀ ਹਾਂਜੀ।
ਤੇ ਇਹਦਾ ਭਰਾ ਫਿਰ ਕੀ ਮੁੱਲ ਰਹੂ ਜਾਇਜ਼?
ਮੁੱਲ ਇਹਦਾ ਵੀ 3500 ਰੁਪਏ ਵੀਰੇ।
ਮੁੱਲ ਇਹਦਾ ਵੀ 3500 ਰੁਪਿਆ।
ਹਾਂ, 3500 ਚ ਮਾਣ ਤਾਣ ਹੋ ਜੂ।
ਠੀਕ ਆ, 3500 ਰੁਪਏ ਬਾਈ
ਜੇ ਵੀ ਤਿੰਨੇ ਬੱਚਿਆਂ ਵਾਲੇ ਦਾ, ਇਹ ਵੀ 7500 ਦੇ ਵੀ ਦੇ ਦੇਣੀਆਂ
ਲੈ ਜਮਾ ਆਫਰ ਰੱਖਤਾ ਹਨਾ।
ਬਸ। ਹਾਂ, ਜਿਹੜਾ ਇਕੱਠੀਆਂ ਬੱਚੀਆਂ ਵਾਲੇ ਉਹ ਤਿੰਨੇ 7500 ਦੀਆਂ।
ਠੀਕ ਆ, ਥਣ ਚੈੱਕ ਕਰਾ ਦੇ ਭਰਾ ਹੁਣ ਇਹਦੇ।
ਆਏ ਨਹੀਂ ਹੋਊ।
ਲੈ ਬਹੁਤ ਕਮਾਲ ਦਾ ਥਣ ਆ ਹਨਾ, ਪੂਰੀ ਗੁੱਛੀ ਆ।
ਹਾਂ, ਐ ਨਹੀਂ ਹੋਊਗਾ ਯਾਰ, ਸ਼ਾਇਦ ਬੱਚਾ ਬਹੁਤ ਟੌਪ ਦਾ ਬਣੂਗਾ ਜਿਹਨੇ ਸਾਂਭਲੇ ਤਿੰਨੇ ਬੱਚੇ ਚੰਗੇ ਆ।
ਠੀਕ ਆ,
ਆਉਂਦਾ ਵੀ ਇਹਨੇ ਚ ਕੀ ਆਉਂਦਾ, ਲੋਕੀ ਨਹੀਂ 10,000 ਮੰਗੀ ਜਾਂਦੇ ਆ ਬੱਚਿਆਂ ਦਾ।
ਮੰਗੀ ਜਾਂਦੇ ਆ ਬਾਈ। ਹਾਂ ਬਾਈ ਕਹਿੰਦਾ ਜੇ ਕੋਈ ਤਿੰਨੇ ਬੱਚੇ ਇਕੱਠੇ ਲੈ ਲੂਗਾ ਤਾਂ ਆਪਾਂ 7500 ਦੀ ਦੇ ਦਾਂਗੇ ਹਨਾ।
ਆਪਾਂ ਤਾਂ। ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਭਰਾ ਲਾਸਟ ਵੱਛੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ 5 ਮਹੀਨੇ ਦੇ ਤਕਰੀਬਨ ਗੱਭਣ ਹੋ ਗਈ ਆ। ਠੰਡੀ ਠੰਡੀ ਇਹ ਵੀ ਬਹੁਤ ਆ, ਜਿਹਨੇ ਘਰੇ ਰੱਖਣੀ ਆ ਬੱਚੀ ਨੇ ਮੌਜ ਨਾ 12 ਤੇ 10-12 ਕਿਲੋ ਦੁੱਧ ਦੇ ਦੇਣਾ।
ਪੰਜਾਂ।
ਲੈ ਲੈ ਲੇਵਾ ਦੇਖ ਲਓ, ਥਣ ਲੇਵਾ ਦੇਖ ਲਓ, ਲੈ
ਹਾਂ ਯਾਰ ਬਾਈ ਬਹੁਤ ਕਮਾਲ ਦਾ, ਝੋਲੀ ਬਹੁਤ ਚੰਗੀ ਤਿਆਰ ਕਰਦੀ ਹੁੰਦੀ ਆ ਬਾਈ, ਪੱਟਣ ਲੱਗੀ, ਸਹੀ ਗੱਲ ਆ ਬਹੁਤ।
ਝੋਲੀ ਪੱਟਣ ਲੱਗ ਗਈ ਬੱਚੀ, ਦੇਖ ਲੈ। ਲੈ ਠੰਡੀ ਇੰਨੀ ਆ ਬੱਚੀ ਯਾਰ, ਵੇਲਾ ਬੰਦੇ ਇਧਰੋਂ ਵਜਾ, ਬੰਦੇ ਇਧਰੋਂ ਵਜਾ, ਕੋਈ ਆਏ ਨਹੀਂ ਹੋਊਗਾ। ਲੈ ਕੋਈ ਅਗਲਾ ਕਹਿੰਦਾ ਸਿੰਘ ਆ, ਸਿੰਘ ਤੋਂ ਨਾ ਮਾਰੂਗੀ ਬੱਚੀ, ਲੈ ਆਏ ਨਹੀਂ ਹੋਊ।
ਲੈ ਯਾਰ ਹਨਾ। ਠੀਕ ਆ, ਖੋਲ ਲਾ ਬਈ, ਤੋੜ ਕੇ ਦਿਖਾ ਦੇ।
ਜਿਹੜਾ ਕਹਿੰਦਾ ਥੋੜੇ ਜਿਹਾ ਮੁੱਲ ਲਾਉਣਾ, ਉਹ ਚੀਜ਼ ਵਾਸਤੇ ਬਦਲਣੀ ਆ। ਖਾ ਇਹ ਬੱਚੀ।
ਇਹ 5 ਮਹੀਨਿਆਂ ਦੀ ਚੈੱਕ ਪਾਸ ਆ ਕੋਈ ਤਸੱਲੀ।
ਹਾਂਜੀ ਵੀਰੇ, ਆਪਦਾ ਕੋਈ ਅਗਲਾ ਡਾਕਟਰ ਲੈ ਕੇ ਚੈੱਕ ਕਰਾ ਲੇ ਵੀਰੇ।
ਠੀਕ ਆ, ਫੇਸ ਫੂਸ ਕਰਮ ਵਾਲੀ ਤਾਂ ਬਹੁਤ ਪਿਆਰਾ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਬਾਈ?
ਕੋਈ 12 ਕਿਲੋ ਤਾਂ ਦੇਣਾ ਚਾਹੀਦਾ, ਬੱਚੀ ਬਹੁਤ ਟੌਪ ਦੀ ਆ।
ਹਾਂ ਬਾਈ ਬੱਸੀ ਬਹੁਤ ਟੌਪ ਦੀ ਆ।
ਬਾਕੀ ਆਪਦੀ ਸਵਾ ਹੀ ਦੇ ਸਿਰ ਤੇ ਲੈ, ਉਹਨੀ ਮੈਂ ਇੱਥੇ ਖੜਾ ਕੇ ਮੈਂ ਫੇਰ ਬਹਿ ਜਾਣਾ, ਲੈ ਆਏ ਨਾ ਹੋਊ ਆਪਣਾ ਪਸ਼ੂ, ਲੈ ਉਹ ਕੰਮ ਨਹੀਂ ਹੋਊਗਾ।
ਹਾਂ ਲੈ ਯਾਰ ਹਨਾ, ਕਮਾਲ ਦੀ ਆ,
ਲੈ ਆ ਲੈ ਸਿੰਘ ਆ ਦੇਖ ਲੈ, ਅਗਲਾ ਕਹਿੰਦਾ ਸਿੰਘ ਕੋਲੇ ਖੜਾ ਮੈਂ ਨਾਲੇ।
ਕੂਨੀ ਆ ਪੂਰੀ ਹਨਾ।
ਲੈ ਇਹਦਾ ਕੋਨੇ ਵਾਲਾ ਕੰਮ ਹੀ ਆ। ਲੈ ਮੱਛੀ ਠੰਡੀ ਇੰਨੀ ਆ, ਲੈ ਲੈ ਪੂਛ ਚੱਕ ਕੇ ਖੜ ਗਈ।
ਸਹੀ ਗੱਲ ਆ, ਬਹੁਤ ਕਮਾਲ। ਉਹ ਚੱਕ ਕੇ ਖੜ ਗਈ, ਸਹੀ ਗੱਲ ਆ। ਥੋੜਾ ਜਿਹਾ ਅੰਦਰ ਦਾ ਜ਼ਰੂਰ ਕਰਦੀ ਆ ਕਰਮ ਵਾਲੀ।
ਹਾਂਜੀ, ਮੁੱਲ ਇਹਦਾ ਵੀਰੇ 14,000 ਰੁਪਿਆ।
ਇਹਦਾ ਭਰਾ ਫਿਰ ਕੀ ਮੁੱਲ ਰਹੂ?
14,000 ਰੁਪਈਆ।
ਹਾਂਜੀ, 14,000 ਚ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ ਬਾਈ।
ਹਾਂਜੀ, ਦੁੱਧ ਨੇ 12 13 ਵਾਲਾ ਨਾਰਮਲੀ ਦੇ ਦੇਣਾ ਯਾਰ।
ਹਾਂ ਬਾਈ।
ਬਾਕੀ ਉਹ ਬਹਿੜਾ ਵੇ ਦੁੱਧ ਵਾਲੇ ਆਪਾਂ ਜਿਹੜੇ ਲੈਣੀਆਂ ਵੱਛੀਆਂ।
ਹਾਂ ਬਾਈ, ਸਹੀ ਗੱਲ ਆ।
ਆਏ ਨਹੀਂ ਹੋਊਗਾ ਬੱਚੀ, ਆਹ ਦੇ ਨਾਲ ਨਾਲੇ ਉਹ ਦੇ ਨਾਲ ਦੋਨੇ ਠੰਡੀਆਂ ਪ੍ਰਿੰਟ ਵਾਲੀਆਂ ਵੱਛੀਆਂ ਨੇ, ਆਏ ਨਹੀਂ ਹੋਊ ਲੈ।
ਪ੍ਰਿੰਟ ਵਾਲੀਆਂ, ਬਾਕੀ ਕੱਦ ਵਾਲੀਆਂ ਬੱਚੀਆਂ
ਐ ਲੈ ਆਪਾਂ ਕਹਿੰਦੇ ਨੇ ਹੁਣੇ ਚੋ ਕੇ ਗਏ ਲੈ, ਹੁਣੇ ਫੇਰ ਬਹਿ ਜਾ ਲੈ, ਐ ਨਹੀਂ ਹੋਇਆ, ਇੰਨੀਆਂ ਠੰਡੀਆਂ ਸੀਲੀਆਂ ਵੱਛੀਆਂ ਲੈ।
ਬਾਈ। ਸਹੀ ਗੱਲ ਆ, ਠੰਡੀਆਂ ਸੀਲਾਂ ਤਾਂ ਦੋਵੇਂ ਹੀ ਫੁੱਲ ਆ। ਸਹੀ ਗੱਲ।
ਜੇ ਕਿਨੇ ਸਾਂਭ ਕੇ ਵੇਚਣੀਆਂ ਦੇਖ ਲਓ, 1.5 ਲੱਖ ਦਾ ਮਾਲ ਆ।
ਮਾਲ ਆ
ਆਪਾਂ ਤਾਂ ਭਾਈ ਮਹੀਨੇ ਵੀ ਦੋ ਹੀ ਸਾਂਭਣੇ ਆ, ਕੀ ਖਾ ਜਾਣਗੀਆਂ?
ਸਾਹਮਣੇ। ਹਾਂ,
8-10 ਹਜ਼ਾਰ ਖਾ ਜਾਣਗੀਆਂ, 10,000 ਖਾ ਜਾਣਗੀਆਂ।
ਸਹੀ ਗੱਲ ਆ ਵੀਰੇ। ਹਾਂ
ਮੂਹਰੇ ਪੈਸੇ ਜੋੜਨ ਵਾਲੀਆਂ ਜਿਹਨੇ ਜੋੜਨੇ ਪੈਸੇ।
ਹਾਂ ਵੀਰੇ, ਜੋੜਨਾ ਜੀ ਨੇ।
ਕਿਉਂ ਇਹਨਾਂ ਲੋਕੀ ਹੁਣ ਤਾਂ ਕੂੜੇ ਦਾ ਪਏ ਮੰਗੀ ਜਾਂਦਾ, ਹੁਣ ਛੋਟੀਆਂ ਛੋਟੀਆਂ ਦੇਖ ਲਓ ਜਰਸੀਆਂ ਵੱਛੀਆਂ ਦਾ ਉਹਨਾਂ ਦੇ ਮੁੱਲ ਮੰਗੀ, ਹੁਣ ਵੱਛੀਆਂ ਦਾ 45 45 ਹਜ਼ਾਰ ਮੰਗੀ ਜਾਂਦੇ ਲੋਕੀ।
ਹਾਂ ਵੀਰੇ, ਸਹੀ ਗੱਲ ਆ ਵੀਰੇ।
ਹੋਰ ਦੱਸ ਅਫਸਰਾਂ ਦਾ ਆਪਾਂ ਤਾਂ ਫੇਰ ਗੱਭਣਾ 2 ਮਹੀਨੇ ਸਾਂਭ ਲੈਣੀਆਂ ਵੱਛੀਆਂ ਦੇ ਲੈ, ਇਹਦਾ ਕੀ ਮੁੱਲ ਆ, ਇਹਦਾ ਕੀ ਮੁੱਲ ਆ?
ਹਾਂ ਬਾਈ, ਜਮਾ ਮੁੱਲ ਜਾਇਜ਼ ਆ ਬਾਈ ਦੇ।
ਹਾਂਜੀ
ਨਗ ਸੀਗੇ ਭਰਾ ਕੋਲ ਸੇ ਸੇ ਦੇ ਸੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਪਸੰਦ ਆਉਣ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ।
ਹਾਂਜੀ।
ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।